ਹੁਣ ਚੱਲੀ ਹੈ। ਸਵਾਗਤ ਆ ਕਿਸਾਨ ਵੀਰੋ, Joshi dairy farm Himmatpura Moga ਦੇ ਵਿੱਚ ਤੁਹਾਡਾ। ਆ ਤੁਹਾਨੂੰ ਜੀ ਇੱਕ ਮੱਝ ਦਿਖਾ ਰਹੇ ਆ, ਮੋਹਰਾ ਨਸਲ ਦੀ, ਦੂਜਾ ਸੂਆ, 5 ਦਿਨ ਹੋ ਗਏ ਸੂਈ ਨੂੰ ਤੇ ਮਗਰ ਕੱਟੀ ਆ ਤੇ ਆਹ ਨਾੜੂਆ ਨਾਲ ਹੀ ਆ ਵੀਰੇ ਹਲੇ। ਤੇ 3 ਦਿਨ ਹੋਏ, 3 ਦਿਨ ਹੋਏ ਸੂਈ ਨੂੰ ਜੀ। ਤੇ ਲੈ ਵੀ ਤੋਰ ਦੇ ਦੀਪੂ, ਪੂਰੀ ਜਾਨ ਜਿੰਦ ਵਾਲੀ ਮੱਝ ਆ ਜੀ। ਤੇ ਇਸ ਵਕਤ ਇਹਦੇ ਥੱਲੇ ਬੌਲਾ 13 ਲੀਟਰ ਤਿਆਰ ਆ। ਤੇ ਬਾਕੀ ਤੁਹਾਨੂੰ ਲੇਵਾ ਦੇਖ ਕੇ ਆਪੇ ਪਤਾ ਲੱਗ ਜਾਣਾ। ਤੋਰ ਦੇ ਵੀ, ਤੋਰ ਦੇ, ਤੋਰ ਦੇ, ਤੋਰ ਦੇ, ਤੋਰ ਦੇ। ਦੂਜਾ ਸੂਆ ਗਾ ਜੀ। ਚੱਲ ਵੀ ਮੋੜ ਲਿਆ, ਮੋੜ ਲਿਆ, ਮੋੜ ਲਿਆ, ਮੋੜ ਲਿਆ, ਮੋੜ ਲਿਆ, ਬਸ ਇੱਥੇ ਮੋੜ ਲਿਆ, ਮੋੜ ਲਿਆ, ਮੋੜ ਲਿਆ। ਦੂਜਾ ਸੂਆ ਗਾ ਜੀ, ਮਗਰ ਕੱਟੀ ਆ। 12 ਲੀਟਰ ਇਸ ਵਕਤ ਬੌਲਾ ਤਿਆਰ ਆ ਜੀ। 3 ਦਿਨ ਹੋਇਆ ਸੂਈ ਨੂੰ, ਦੂਜਾ ਸੂਆ ਗਾ। ਨੰਬਰ ਹੈਗਾ ਗਾ 9815558371, 981553 ਜੀ 58371। ਆਹ ਦੇਖ ਲਓ ਜੀ, ਦੁਬਾਰਾ ਸਾਰੇ ਥਣ ਲੇਵਾ ਦਿਖਾ ਦਿੰਦੇ ਆ ਤੁਹਾਨੂੰ। ਕੱਲਾ ਕੱਲਾ ਥਣ ਆ ਵੀਰੇ, ਬਹੁਤ ਸੋਹਣਾ ਲੱਗਿਆ ਵਾ, ਮੁੱਠੀ ਵਾਲਾ ਥਣ ਆ। ਆਹ ਬੱਚਾ ਮਗਰ ਕੱਟੀ ਜੀ।